ਲੁਧਿਆਣਾ ਦੀ ਇੰਦਰਾ ਕਲੋਨੀ ਦੇ ਇੱਕ ਘਰ ਅਣਅਧਿਕਾਰਿਕ ਤੌਰ ਤੇ ਰੱਖੇ ਪਟਾਕੇ ਬਣੇ ਬਾਰੂਦ, 10 ਤੋਂ ਵੱਧ ਲੋਕ ਝੁਲਸੇ ਅਤੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋਇਆ। ਪੰਜਾਬ ਦੇ ਲੁਧਿਆਣਾ ਵਿੱਚ ਇੱਕ ਘਰ ਵਿੱਚ ਰੱਖੇ ਪਟਾਕਿਆਂ ਦੇ ਫਟਣ ਨਾਲ 10 ਤੋਂ ਵੱਧ ਲੋਕ ਝੁਲਸ ਗਏ। ਧਮਾਕੇ ਨਾਲ ਘਰ ਦੇ ਅੰਦਰ ਅੱਗ ਲੱਗ ਗਈ, ਜਿਸ ਨਾਲ ਸਾਰਾ ਸਮਾਨ ਸੜ ਗਿਆ। ਧਮਾਕੇ ਦੀ ਆਵਾਜ਼ ਸੁਣ ਕੇ ਆਂਢ ਗੁਆਂਢ ਦੇ ਲੋਕ ਆਪਣੇ ਘਰਾਂ ਤੋਂ ਬਾਹਰ ਭੱਜੇ। ਲੋਕਾਂ ਦਾ ਕਹਿਣਾ ਹੈ ਕਿ ਘਰ ਵਿੱਚ ਬਰੂਦ ਵੀ ਰੱਖਿਆ ਹੋਇਆ ਸੀ, ਜਿਸ ਦੀ ਵਰਤੋਂ ਪਟਾਕੇ ਬਣਾਉਣ ਲਈ ਕੀਤੀ ਜਾ ਰਹੀ ਸੀ। ਇਹ ਅਗਲੇ ਦੀਵਾਲੀ ਤੇ ਵੇਚਣ ਲਈ ਰੱਖੇ ਗਏ ਸਨ। ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਅਤੇ ਸਥਿਤੀ ਨੂੰ ਕਾਬੂ ਲੈ ਲਿਆ ਗਿਆ। ਗੁਆਂਢੀਆਂ ਨੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਐਤਵਾਰ ਦੁਪਹਿਰ ਲੁਧਿਆਣਾ ਦੇ ਚੀਮਾ ਚੌਂਕ ਨੇੜੇ ਇੰਦਰਾ ਕਲੋਨੀ ਵਿੱਚ ਪਟਾਕੇ ਫਟਣ ਨਾਲ ਗੁਆਂਢ ਵਿੱਚ ਰਹਿਣ ਵਾਲਾ ਇੱਕ ਲੜਕਾ ਵੀ ਝੁਲਸ ਗਿਆ। ਗੁਆਂਢੀ ਊਸ਼ਾ ਦੇਵੀ ਨੇ ਕਿਹਾ ਕਿ ਉਸ ਦਾ ਪੁੱਤਰ ਘਰ ਦੀ ਉੱਪਰਲੀ ਮੰਜ਼ਲ ਤੇ ਸੀ ਅਤੇ ਉਹ ਵੀ ਹਾਦਸੇ ਵਿੱਚ ਸੜ ਗਿਆ। ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਊਸ਼ਾ ਦਾ ਕਹਿਣਾ ਹੈ ਕਿ ਇਹ ਲੋਕ ਪਟਾਕੇ ਬਣਾਉਂਦੇ ਹਨ ਅਤੇ ਰਾਵਣ ਦੀਆਂ ਮੂਰਤੀਆਂ ਵੀ ਬਣਾਉਂਦੇ ਹਨ ਅਤੇ ਇੰਨੀ ਬਰੂਦ ਘਰ ਵਿੱਚ ਸਟੋਰ ਕੀਤਾ ਗਿਆ ਸੀ। ਇਸ ਮੌਕੇ ਫਾਇਰ ਅਫਸਰ ਜਸ਼ਨ ਕੁਮਾਰ ਨੇ ਕਿਹਾ ਕਿ ਜਦੋਂ ਤੱਕ ਉਹ ਪਹੁੰਚੇ, ਘਰ ਵਿੱਚ ਲੱਗੀ ਅੱਗ ਬੁਝਾ ਦਿੱਤੀ ਗਈ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਟਿੰਕੂ ਭਾਟੀਆ ਦੀ ਲੁਧਿਆਣਾ ਤੋਂ ਰਿਪੋਰਟ।
ਪਰਮਜੀਤ ਸਿੰਘ।
ਪਰਮਜੀਤ ਜੀ, ਜਿਹੜਾ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ ਔਰ ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ ਉੱਥੇ ਨਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਢੋਲੇਵਾਲ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਪਟਾਕੇ ਨੂੰ, ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ।
ਠੀਕ ਹੈ।
ਜਿਹਦੇ ਕਰਕੇ ਇਹ ਸਾਰਾ ਹਾਦਸਾ
ਤੇ ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਉਹ 11 12 ਵਜੇ ਦੇ ਵਿੱਚ ਹੋਇਆ।
ਤੇ ਕਿੰਨੇ ਕੁ ਬੰਦੇ ਘਾਇਲ ਹੋਏ ਆ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ।
ਤੇ
ਜਿਨ੍ਹਾਂ ਵਿੱਚੋਂ ਪੰਜ ਛੇ ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ।
ਠੀਕ ਹੈ।
ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ। ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣ ਗਏ।
ਤੇ ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਹੋਈ ਹੈ?
ਇਹ ਥੱਲੇ ਜੀ ਗਰਾਊਂਡ ਫਲੋਰ ਵਿੱਚ ਹੀ ਹੈ।
ਨਹੀਂ, ਉਹਦੇ ਕੁਝ ਬੱਚੇ ਵੀ ਰਹਿ ਰਹੇ ਸੀ, ਕੁਝ ਬੱਚੇ ਵੀ ਝੁਲਸੇ ਹੋਏ ਆ?
ਕਈ ਬੱਚਿਆਂ ਨੂੰ ਨੁਕਸਾਨ ਹੋਇਆ।
ਜਿਹੜੇ ਛੋਟੇ ਬੱਚੇ ਸੀ, ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ ਸਰ, ਸਾਰੇ ਏਰੀਏ ਦੇ ਸੀ ਉਹ।
ਠੀਕ ਹੈ।
ਮੁਹੱਲੇ
ਤੇ ਸਰ, ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ
ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਗਾ। ਆਪਣਾ ਸਿਵਲ ਏਰੀਆ ਸਾਰਾ, ਸਾਰੇ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਹਾਂਜੀ, ਚਾਰ ਮੁੰਡੇ ਹੋਰ ਆ ਗਏ।
ਅਜੇ ਹੋਰ ਵੀ ਬੰਦੇ ਹੋ ਸਕਦੇ ਆ? ਠੀਕ ਹੈ।
ਉਹਨਾਂ ਨੂੰ ਮੁੰਡੇ ਲੈ ਗਏ।
ਕੋਈ ਸੀਰੀਅਸ ਵੀ ਹੈ ਜ਼ਿਆਦਾ ਜਾਂ ਫਿਰ ਸਾਰੇ ਹਲਕੀ ਮਾਮੂਲੀ?
ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ।
ਤੇ ਭਾਈ, ਜਿਹੜੇ ਕੰਮ ਕਰਦੇ ਸੀ, ਕਿੱਥੇ ਦੇ ਰਹਿਣ ਵਾਲੇ ਸੀ? ਕੁਛ ਆਸੇ ਪਾਸੇ ਕੁਛ ਪਤਾ ਵਾ?
ਕੰਮ ਨਹੀਂ ਸੀ ਕੋਈ ਕਰਦੇ।
ਨਹੀਂ, ਜਿਹੜੇ ਘਾਇਲ ਵੀ ਹੋਏ ਨੇ, ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ।
ਠੀਕ ਹੈ ਸਰ, ਠੀਕ ਹੈ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ, ਠੀਕ ਹੈ।
ਹਾਂ।
अच्छा, क्या हुआ था?
आग लगी, मालूम चला।
किस कारण लेके आग लगी है?
मेरे को मालूम नहीं।
ਇੱਕ ਮਿੰਟ, ਬਾਈਟ ਕਰ।
क्या चीज?
ਇੱਕ ਮਿੰਟ।
ये मेरे को नहीं मालूम कैसे लगा।
अच्छा, आप रहते कहाँ?
वहीं पर रहते हैं।
तो सर, ब्लास्ट हुआ कैसे?
किस जगह लगी है?
इंदिरा कॉलोनी।
इंदिरा कॉलोनी।
ये ब्लास्ट इंदिरा
जिसमें आग लगी है वो क्या चीज थी? घर था, क्या था, फैक्ट्री थी, क्या था?
घर था।
मेरा फोन वहीं फोन वहीं।
घर था। तो घर आपके कोई बच्चा है इसमें यहाँ?
हाँ, बच्चा है।
कितने लोग वैसे घायल हुए आपके हिसाब से?
8-10 लोग हैं।
8-10 लोग हैं।
तो आग भी लगी थी? आग भी लगी हुई है। ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था।
ਸਾਰੇ ਦਾ ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो इस हादसे में घायल हुआ है?
वो उधर गए सर।
ठीक है, ठीक है, ओके।
क्या नाम है जी आपका? क्या हुआ, आप सिविल हॉस्पिटल आए हो? कैसे जल गया जी? कौन से मोहल्ले में फटा बारूद? ते फैक्ट्री थी या रिहायशी इलाके में था? अच्छा जी, क्या बेटा अब ठीक है आपका?
ਹਾਦਸਾ ਹੋਇਆ ਢੋਲੇ ਦਾ?
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਘਰ ਦੇ ਵਿੱਚ ਜਿਹੜਾ ਬਲਾਸਟ ਆਇਆ ਤੇ ਕੁਝ ਲੋਕਾਂ ਨੂੰ ਬਰਨ ਇੰਜਰੀਜ਼ ਆਈਆਂ, ਤੇ ਮੌਕੇ ਤੇ ਪਹੁੰਚ ਕੇ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ, ਉਹ 'ਚ ਪਤਾ ਲੱਗਿਆ ਕਿ ਇਹ ਜਿਹੜਾ ਘਰ ਹੈਗਾ ਉਸਮਾਨ ਖਾਨ ਨਾਮ ਦੇ ਵਿਅਕਤੀ ਦਾ ਹੈਗਾ, ਜਿਹੜਾ ਦੁਸਹਿਰੇ ਦੇ ਮੌਕੇ ਅੰਦਰ ਰਾਵਣ ਦੇ ਪੁਤਲੇ ਬਣਾਉਣ ਦਾ ਕੰਮ ਕਰਦਾ, ਤੇ ਇਹਦੇ ਘਰ ਵਿੱਚ ਕੁਛ ਇਹਨੇ ਪੋਟਾਸ਼ ਜਿਹੜੀ ਹੈ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ ਵਿੱਚ ਅੱਗ ਲੱਗਣ ਕਰਕੇ ਬਲਾਸਟ ਹੋਇਆ। ਟੋਟਲ ਤਕਰੀਬਨ 10-12 ਜਿਹੜੇ ਲੋਕ ਨੇ ਇਹਦੇ ਵਿੱਚ ਇੰਜਰਡ ਹੋਏ ਨੇ। ਸਾਰਿਆਂ ਨੂੰ ਸਿਵਲ ਹਸਪੀਟਲ ਅਸੀਂ ਜਿਹੜਾ ਹੈਗਾ ਸ਼ਿਫਟ ਕਰਾਤਾ ਤੇ ਅਸੀਂ ਪ੍ਰੋਪਰ ਜਿਹੜਾ ਫੋਰੈਂਸਿਕ ਟੀਮ ਤੇ ਡੌਗ ਸਕੁਐਡ ਨਾਲ ਏਰੀਆ ਦਾ ਸਰਚ ਕਰਾ ਰਹੇ ਹਾਂ ਕਿ ਹੋਰ ਨਾ ਕੁਝ ਐਸਾ ਵਿਸਫੋਟ ਮਿਲੇ, ਤੇ FIR register ਕਰਕੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਟੋਟਲ ਕਿੰਨੇ ਕਿੰਨੇ ਲੋਕ ਸੀ ਜਿਹੜੇ?
ਟੋਟਲ 12-13 ਲੋਕ ਨੇ, ਨੌ ਜਿਹੜੇ ਵਿਅਕਤੀ ਨੇ ਸਿਵਲ ਹਸਪੀਟਲ ਨੇ, ਬਾਕੀ ਕੁਝ ਪ੍ਰਾਈਵੇਟ ਹਸਪੀਟਲ ਨੇ, ਤੇ ਅਸੀਂ ਜਿਹੜਾ ਕੋਈ ਇਲਾਜ ਇੱਥੇ ਚੱਲ ਰਿਹਾ, ਬਾਕੀਆਂ ਨੂੰ ਅਸੀਂ ਪਟਿਆਲੇ ਸ਼ਿਫਟ ਕਰਾ ਰਹੇ
ਪਾਏ ਗਏ ਬੱਚੇ ਜਿਹੜੇ ਉੱਥੇ ਕੰਮ ਕਰਦੇ ਸੀ, ਜਿਹੜੇ ਬੱਚੇ ਪਾਏ ਗਏ?
ਹਾਂ, ਜਿਹੜੇ ਤਿੰਨ ਚਾਰ ਬੱਚੇ ਵੀ ਜਿਹੜੇ ਹੈਗੇ ਨੇ।
ਕੰਮ ਕਰਦੇ ਸੀਗੇ ਸਰ ਜਾਂ?
ਨਹੀਂ, ਕੰਮ ਨਹੀਂ ਕਰਦੇ ਸੀ, ਜਿਹੜੇ ਨੇਬਰ ਆਸ-ਪਾਸ ਰਹਿੰਦੇ ਨੇ।
ਫਿਰ ਬਣਦੀ ਕਾਰਵਾਈ ਕੀਤੀ?
ਬਿਲਕੁਲ, ਜਿਹੜੇ FIR register ਕੀਤੀ ਗਈ ਹੈ ਤੇ ਬਣਦੀ ਕਾਰਵਾਈ।